ਅਸੀ ਕਹਿੰਦੇ ਬੇਨਾਮ ਜੀ ਬਿੱਟੂ ਪਹਾੜੂ ਆ ਤੁਸੀਂ ਐਜ਼ ਅ ਰਾਈਟਰ ਹਾਂਜੀ ਤੇ ਕਿਹੜੇ ਕਿਹੜੇ ਗਾਣੇ ਲਿਖਿਆ ਮੇਰਾ 6-700 ਗਾਣਾ ਪਿਆ ਜੀ YouTube ਤੇ ਮਨਜੀਤ ਰੂਪਾਲਾ ਜੀ ਨੇ ਗਾਇਆ ਤੋਂ ਬੁੱਢੇ ਵਾਲੀ ਨੇ ਕਰ ਲਈ ਜਖਤਨੀ ਜੱਗਾ ਲਾਲ ਤੋਂ ਮਾਸਟਰ ਸਰਬਜੀਤ ਸਰਬਜੀਤ ਸੋਫਰੀ ਗੀਤ ਗਰਜੀਤ ਕਲੈਰ ਕਲਵੀਰ ਕਾਫੀ ਸਾਰੇ ਸਿੰਗ ਨੇ ਜਿਹੜੇ ਮਤਲਬ ਹੁਣ ਤੱਕ ਮੇਰੇ ਗਾਣੇ ਗਾ ਚੁੱਕੇ ਤੇ ਤੁਸੀਂ ਕਾਹਨ ਗਾਣਾ ਲਿਖਿਆ ਕਿਸ ਤਰ੍ਹਾਂ ਲਿਖਿਆ ਕਿਸ ਤਰ੍ਹਾਂ ਬਣਚੋ ਹਾਂਜੀ ਇਹ ਮੈਂ ਬੱਬੂ ਮਾਨ ਜੀ ਦਾ ਬਹੁਤ 팬 ਆ ਇੱਕ ਦਿਨ ਬੱਬੂ ਮਾਨ ਜੀ ਦਾ ਗਾਣਾ ਸੁਣਦੇ ਸੀ ਬੈਠਿਆ ਸੀ ਕੌਣ ਸੀਗਾ ਉਹਦੇ ਵਿੱਚ ਅੱਖਾਂ ਮਾਰੀ ਆਉਣਾ ਸੀਗਾ ਆਪਣੇ ਪਹਿਲਾ ਪੈਗ ਲਾ ਕੇ ਪਾਆਂ ਅੱਖਾਂ ਦੇ ਚੱਖਾਂ ਤੋਂ ਬਸ ਉਹ ਇਦਾਂ ਹੀ ਜਿਵੇਂ ਕਹਿੰਦੇ ਵੀ ਗਾਣਿਆਂ ਦੇ ਵਿੱਚੋਂ ਹੀ ਗਾਣੇ ਦਾ ਜਨਮ ਹੁੰਦਾ ਹੈ ਹਨਾ ਕਿ ਇੱਕ ਇੱਕ ਗੀਤ ਚੋਂ ਕਿੰਨੇ ਕਿੰਨੇ ਗੀਤ ਫੁੱਟੇ ਆਉਂਦੇ ਆ ਫਿਰ ਗੀਤਕਾਰ ਦਾ ਇੱਕ ਆਪਣਾ ਸਟਾਈਲ ਹੁੰਦਾ ਵੀ ਉਹ ਗਾਣੇ ਚ ਉਹ ਗਾਣੇ ਦੇ ਵਿੱਚੋਂ ਮੈਂ ਸਮਝਦਾ ਵੀ ਜੇ ਸਾਡੇ ਗਾਣੇ ਦਾ ਜਨਮ ਹੋਇਆ ਤਾਂ ਇਸ ਗਾਣੇ ਦੇ ਵਿੱਚੋਂ ਹੋਇਆ ਤਾਂ ਉਹ ਗਾਣੇ ਲਿਖਦੇ ਲਿਖਦੇ ਅਸੀਂ ਮੈਂ ਇਹ ਲਾਈਨਾਂ ਲਿਖੀਆਂ ਵੀ ਕੌਣ ਪਾਲੂ ਤੇਰੀਆਂ ਅੱਖਾਂ ਦੇ ਵਿੱਚ ਅੱਖਾਂ ਇਸ ਤਰ੍ਹਾਂ ਇੱਕ ਬੰਦਾ ਬੰਦਾ ਗਾਣਾ ਸੀ ਤਿਆਰ ਕੀਤਾ। ਹਾਂ ਬਿਕਰਮ ਦੀ ਗਾਇਕੀ ਨੂੰ ਕਿਸ ਤਰ੍ਹਾਂ ਦੇ ਬਿਕਰਮ ਬਹੁਤ ਵਧੀਆ ਸਿੰਗਰ ਆਈ ਬਹੁਤ ਵਧੀਆ ਇਨਸਾਨ ਆ ਮੈਂ ਕਾਫੀ ਸਮੇਂ ਤੋਂ ਇਹਨਾਂ ਨਾਲ ਵਰਤਦੀ ਆ ਸਾਡੇ ਫੈਮਿਲੀ ਰਿਲੇਸ਼ਨ ਨੇ ਇਹ ਬਹੁਤ ਵਧੀਆ ਮਤਲਬ ਕਹਿ ਲਓ ਵੀ ਤੁਸੀਂ ਜਿਉਂ ਹੀ ਬਿਕਰਮ ਦੀ ਐਂਟਰੀ ਹੋਈ ਆ ਮੈਂ ਉਦੋਂ ਤੋਂ ਇਹਨਾਂ ਦੇ ਨਾਲ ਹੀ ਆ ਅੱਗੇ ਵੀ ਗਾਣੇ ਲਿਖੇ ਜੁੜਦੇ ਰਹੂੰਗਾ। ਹਾਂਜੀ ਬਿਲਕੁਲ ਬਿਲਕੁਲ ਠੀਕ ਕਹਿਣਾ ਚਾਹੁੰਦੇ ਸਰੋਤਿਆਂ ਨੂੰ ਵੀ ਦੇਖ ਰਹੇ ਸਰੋਤਿਆਂ ਨੂੰ ਸਾਰਿਆਂ ਨੂੰ ਮੇਰੀ ਬੇਨਤੀ ਆ ਵੀ ਅੱਡਾ ਜਿਹੜਾ ਗਾਣਾ ਆਇਆ ਕਾਂਡ ਇਹਨੂੰ ਵੱਧ ਤੋਂ ਵੱਧ ਸਪੋਰਟ ਕਰੋ ਲਾਈਕ ਕਰੋ ਕਮੈਂਟ ਕਰੋ ਤੇ ਸ਼ੇਅਰ ਕਰੋ ਸੱਸੀ ਜੀ ਸਾਰਿਆਂ ਨੂੰ ਜਿੰਨੇ ਵੀ ਸਰੋਤੇ ਦੇਖ ਰਹੇ ਨੇ ਉਹਨਾਂ ਨੂੰ ਮੇਰੇ ਵੱਲੋਂ ਪਿਆਰ ਤੇ ਮੈਂ ਤੁਹਾਡਾ ਆਪਣਾ ਵਿਕਰਮ ਗਿੱਲ ਤੇ ਸਾਬ ਥੋੜੇ ਗਾਇਕੀ ਦਾ ਜਿਹੜਾ ਸ਼ੌਕ ਆ ਕਦੋਂ ਫਾਇਦਾ ਹੋਵੇ ਮੈਂ ਜੀ ਬਚਪਨ ਤੋਂ ਹੀ ਸ਼ੌਕ ਸੀਗਾ ਜੀ ਮੈਨੂੰ ਮੈਂ 7th ਕਲਾਸ ਦੇ ਵਿੱਚ ਹੀ ਹਾਰਮੋਨੀਅਮ ਸਿੱਖਣ ਲੱਗਿਆ ਸੀਗਾ ਜੀ ਮੈਂ ਕੀਰਤਨ ਕਰਦਾ ਰਿਹਾ ਸੀ ਪਹਿਲਾਂ ਤੇ ਜਦੋਂ ਮੈਂ 2021 ਦੇ ਵਿੱਚ ਕੈਨੇਡਾ ਚਲੇ ਗਿਆ ਉੱਥੇ ਜਾ ਕੇ ਮੈਂ ਲਿਖਣਾ ਸ਼ੁਰੂ ਕੀਤਾ ਜੀ ਤੇ ਮੈਨੂੰ ਸ਼ੌਂਕ ਪੈਦਾ ਹੋਇਆ ਤਾਂ ਲਿਖਣ ਦਾ ਫਿਰ ਮੈਂ ਸੋਚਿਆ ਕਿ ਮੈਨੂੰ ਗੋਣਵਲ ਵੀ ਜਾਣਾ ਚਾਹੀਦਾ ਹਨੀ ਉਸ ਤੋਂ ਬਾਅਦ ਫਿਰ ਮੈਂ 2022 ਦੇ ਵਿੱਚ ਆ ਕੇ ਇੰਡੀਆ ਚ ਆ ਕੇ ਮੈਂ ਪਹਿਲਾ ਸੌਂਗ ਟਰਬੋ ਆਪਣਾ ਰਿਕਾਰਡ ਕੀਤਾ ਸੀਗਾ ਤੇ ਉਹ ਫਿਰ ਮੈਂ April ਦੇ ਵਿੱਚ ਛੱਡਿਆ ਸੀ ਉਹਨਾਂ ਨੂੰ ਵੀ ਸਰੋਤਿਆਂ ਨੇ ਬੜਾ ਵਧੀਆ ਪਿਆਰ ਦਿੱਤਾ ਤੇ ਹਜੇ ਹੁਣ ਵੀ ਮੈਂ 2 ਤਰੀਕ ਨੂੰ ਕਾਂਢ ਗਾਣਾ ਰਿਲੀਜ਼ ਕੀਤਾ ਜੀ ਉਹ ਵੀ ਹੁਣ 16 ਲੱਖ ਤੋਂ ਉੱਪਰ ਚਲੇ ਗਿਆ ਗਾਣਾ ਜੀ ਉਹਨੂੰ ਵੀ ਬੜਾ ਪਿਆਰ ਮਿਲਿਆ ਤਾਂ ਪੰਜਾਬ ਤੋਂ ਕਿਹੜੀ ਜਗ੍ਹਾ ਤੋਂ ਬਿਲੋਂਗ ਕਰਦੇ ਹੋ ਜੀ ਮੈਂ ਜੀ ਲੁਧਿਆਣੇ ਤੋਂ ਪਰ ਵਾਰ ਉਹ ਲੋਕ ਇਸ ਤਰ੍ਹਾਂ ਸਹਾਇਕ ਮਿਲਦਾ ਉਸਦਾ ਕਿ ਬਹੁਤ ਵਧੀਆ ਹੈਲਪ ਕੀਤੀ ਮੇਰੇ ਘਰ ਦੇ ਨੇ ਸਪੋਰਟ ਕੀਤੀ ਮੈਨੂੰ ਬਹੁਤ ਜਦੋਂ ਮੈਂ ਕਰਦਿਆਂ ਨੂੰ ਕਿਹਾ ਕਿ ਹਾਂਜੀ ਮੈਂ ਆਹ ਲਾਈਨ ਚ ਆਉਣਾ ਚਾਹੁੰਦਾ ਵਾਂ ਤਾਂ ਕਰਦਿਆਂ ਨੇ ਮੈਨੂੰ ਬੜੀ ਮੋਟੀਵੇਸ਼ਨ ਮੋਟੀਵੇਟ ਕੀਤਾ ਮੈਨੂੰ ਤੇ ਮੇਰੀ ਹੈਲਪ ਕੀਤੀ ਬਹੁਤ ਕਿਹ ਅੰਦਾਜ਼ਾ ਜਿਆਦਾ ਹੁੰਦੇ ਨੇ ਮੁੰਡੇ ਨੇ ਬਾਹਰ ਜਾ ਕੇ ਗਾਣਾ ਰਿਲੀਜ਼ ਕਰਦੇ ਤੁਸੀਂ ਪੰਜਾਬ ਚ ਕੀ ਕੀਤਾ ਅ ਕਿਉਂਕਿ ਮੈਨੂੰ ਪੰਜਾਬ ਧਰਤੀ ਨਾਲ ਪਿਆਰ ਸੀਗਾ ਬਹੁਤ ਜ਼ਿਆਦਾ ਤੇ ਮੈਨੂੰ ਆਇਆ ਸੀਗਾ ਕਿ ਮੈਂ ਜਦੋਂ ਵੀ ਮੈਂ ਆਪਣਾ ਕਰੀਅਰ ਸ਼ੁਰੂ ਕਰਾ ਤਾਂ ਮੈਂ ਆਪਣੀ ਮਾਂ ਧਰਤੀ ਤੋਂ ਸ਼ੁਰੂ ਕਰਾਂ ਪਹਿਲਾਂ ਪਹਿਲਾ ਗਾਣਾ ਕਿਹੜਾ ਰੀਲੀਜ਼ ਕੀਤਾ ਸੀ ਉਹ ਪਹਿਲਾ ਟਰਬੋ ਗਾਣਾ ਕੀਤਾ ਸੀ ਤੇ ਕਿੰਨਾ ਤਾਂ ਸਰੋਤਿਆਂ ਨੇ ਉਹਨੂੰ ਪਿਆਰ ਦਿੱਤਾ ਉਹਨੂੰ ਵੀ ਬੜਾ ਵਧੀਆ ਪਿਆਰ ਦਿੱਤਾ ਹੀ ਬੜਾ ਵਧੀਆ ਰਿਸਪੌਂਸ ਸੀਗਾ 1.5 ਮਿਲੀਅਨ ਗਾਣਾ ਚੱਲਿਆ ਸੀਗਾ ਇਹ ਉਹ ਵੀ ਉਸ ਤੋਂ ਬਾਅਦ ਜਿਹੜਾ ਗਾਣਾ ਹੈ ਉਹ ਉਸ ਤੋਂ ਬਾਅਦ ਮੇਰੇ 5 ਗਾਣੇ ਹੁਣ ਤੱਕ ਰਿਲੀਜ਼ ਹੋ ਚੁੱਕੇ ਨੇ ਉਸ ਤੋਂ ਬਾਅਦ ਪਰਸ਼ਾਵਾਂ ਕੱਢਿਆ ਸੀਗਾ ਫਿਰ ਹਵਾਵਾਂ ਜੀ ਫਿਰ ਅੱਖ ਹੌਣ ਕਾਂਡ ਕੱਢਿਆ ਜੀ ਤੇ ਤੁਸੀਂ ਮਿਊਜ਼ਿਕ ਵੀ ਕਰ ਲੈਂਦੇ ਜਿਵੇਂ ਹਰਮੋਨੀਅਮ ਹੋਵੇ ਹਾਂ ਤੇ ਕੀ ਗਾਣਾ ਚੱਲ ਰਿਹਾ ਆਈਡਲ ਤੁਹਾਡਾ ਕੋਣ ਆਈਡਲ ਮੇਰੇ ਸਿੱਧੂ ਮੂਸੇਵਾਲਾ ਬਾਈ ਜਾਨੀ ਉਹਨਾਂ ਦਾ ਮੈਨੂੰ 295 ਗਾਣਾ ਬੜਾ ਵਧੀਆ ਲੱਗਿਆ ਸੀ ਜਾਨੀ ਤੇ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਸੁਣਨਾ ਸ਼ੁਰੂ ਕੀਤਾ ਗਾਣੇ ਉਹਨਾਂ ਦੇ ਤਾਂ ਕਰਕੇ ਮੈਂ ਉਹਨਾਂ ਤੋਂ ਇੱਕ ਇਨਸਪੀਰੇਸ਼ਨ ਲੈਣਾ ਵਾਣਾ ਜੀ ਤਾਂ ਕਰਕੇ ਮੈਂ ਮੋਟੀਵੇਟ ਵੀ ਬੜਾ ਹੋਇਆ ਉਹਨਾਂ ਦੇ ਗਾਣੇ ਸੁਣ ਕੇ ਹਾਂਜੀ ਤੇ ਇਸ ਅੱਗੇ ਇਸ ਤਰ੍ਹਾਂ ਦੇ ਗਾਣੇ ਤੇ ਰਿਲੀਜ਼ ਕਰਨਾ ਚਾਹੁੰਦੇ ਹਾਂ ਸਭ ਵਿਚਾਰ ਕੀ ਜਾ ਇਸ ਤਰ੍ਹਾਂ ਦੇ ਜੇ ਅੱਜਕਲ ਮੋਢੇ ਚੱਕ ਵੀ ਗਾਣੇ ਦੋ ਆ ਹਜੇ ਤਾਈ ਕਮਰਸ਼ੀਅਲ ਚੱਲ ਰਹੇ ਨੇ ਸਾਰੇ ਗਾਣੇ ਪਰ ਵਿੱਚ ਮੇਰੇ ਬਹੁਤ ਲੋਕ ਤੱਤ ਵੀ ਲਿਖੇ ਹੋਏ ਨੇ ਉਹ ਵੀ ਮੈਂ ਹੌਲੀ ਹੌਲੀ ਰਿਲੀਜ਼ ਕਰੂੰਗਾ ਜੀ ਕਿੰਨੇ ਗਾਣੇ ਲਿਖ ਤੋ ਕਿਉਂ ਨਹੀਂ ਕਰਦੇ ਜੀ ਮੇਰੇ ਕੋਲ ਹੁਣ ਤੱਕ ਹੀ 100 150 ਗਾਣੇ ਮੇਰੇ ਕੋਲ ਲਿਖਿਆ ਪਿਆ ਜੀ ਤੇ ਹੋਰ ਤੱਕ ਮੈਂ ਪਰ 10 ਕੀ ਰੋਡ ਕੀਤਾ ਜੀ ਜਿਹੜਾ ਕਾਣ ਗਾਣਾ ਇਹ ਕਿਨੇ ਲਿਖਿਆ ਜੀ ਇਹ ਬਿੱਟੂ ਪਾੜਵਾਲ ਜੀ ਨੇ ਲਿਖਿਆ ਹੈ ਗਾਣੇ ਕੀ ਅੱਗੇ ਕੀ ਉਮੀਦਾਂ ਰੱਖਦੇ ਹੋ ਵੀ ਆਉਣ ਵਾਲੇ ਟੈਂਸਰ ਉੱਤੇ ਤੁਹਾਨੂੰ ਕਿਸ ਤਰ੍ਹਾਂ ਦਾ ਫਾਇਦਾ ਦੇ ਦੇਖੋ ਜੀ ਵਧੀਆ ਨੌਜਵਾਨਾਂ ਦੇ ਵਿੱਚ ਪਿਆਰ ਆ ਰਿਹਾ ਮੈਂ ਕਰਕੇ ਕਾਣ ਗਾਣਾ ਛੱਡਿਆ ਸਭ ਨੂੰ ਵਧੀਆ ਲੱਗ ਰਿਹਾ ਗਾਣਾ ਤੇ ਜਿਵੇਂ ਕਿ ਅੱਜਕੱਲ ਤੁਹਾਨੂੰ ਪਤਾ ਹੀ ਹੈ ਯੂਥ ਵਧੀਆ ਗਾਣੇ ਸੁਣ ਰਿਹਾ ਵਾ ਚੱਕਵੇਂ ਗਾਣੇ ਥੋੜੇ ਜ਼ਿਆਦਾ ਪ੍ਰੈਫਰ ਕਰ ਰਹੇ ਨੇ ਤਾਂ ਕਰਕੇ ਮੈਂ ਹਜੇ ਤੱਕ ਉਹਨਾਂ ਦੀ ਜੋ ਉਹਨਾਂ ਨੂੰ ਪਸੰਦ ਆ ਰਿਹਾ ਮੈਂ ਉਹੋ ਜੀ ਗਾਣੇ ਹਜੇ ਤੱਕ ਰਿਲੀਜ਼ ਕਰ ਰਿਹਾ ਵਾ ਜੀ ਇੱਕ ਫਿਲਮ ਆ ਰਹੀ ਐ ਚਮਕੀਲੇ ਦੇ ਉੱਪਰ ਉਸ ਫਿਲਮ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋ? ਦੇਖੋ ਜੀ ਬਹੁਤ ਵਧੀਆ ਫਿਲਮ ਆ ਜੀ ਆਪਣਾ ਪਹਿਲਾ ਚਮਕੀਲੇ ਦਾ ਪਹਿਲਾਂ ਉਹਨਾਂ ਦਾ ਬੜਾ ਵਿਰੋਧ ਹੁੰਦਾ ਰਿਹਾ ਨਹੀਂ ਪਰ ਹੁਣ ਤਾਂ ਲੋਕ ਬੜਾ ਪਸੰਦ ਕਰ ਰਹੇ ਨੇ ਤਾਂ ਹੀ ਉਹਨਾਂ ਤੇ ਫਿਲਮ ਬਣਨ ਜਾ ਰਹੀ ਐ ਦਿਲਜੀਤ ਦੁਸਾਂਜ ਬਾਈ ਉਹਨਾਂ ਨੇ ਫਿਲਮ ਕਰ ਰਹੇ ਨੇ ਇਹਨਾਂ ਦਾ ਵੀ ਬੜਾ ਵਿਰੋਧ ਹੋ ਰਿਹਾ ਸੀਗਾ ਕਿ ਉਹਨਾਂ ਨੇ ਬਾਲ ਕਟਾਤੇ ਸੀਗੇ ਜਾਂ ਇਹਨਾਂ ਦਾ ਕਰਕੇ ਪਰ ਫਿਰ ਵੀ ਬਹੁਤ ਚਰਚਾ ਦੇ ਵਿੱਚ ਆ ਫਿਲਮ ਜਿਵੇਂ ਦੇਖ ਰਿਹਾ ਲੋਕਾਂ ਦੇ ਵਿੱਚ ਬੜਾ ਦੇਖਣ ਨੂੰ ਉਕਸਦੇ ਨੇ ਲੋਕ 12 ਤਰੀਕ ਨੂੰ ਰਿਲੀਜ਼ ਹੋ ਰਹੀ ਹੈ ਫਿਲਮ ਤਾਂ ਵਧੀਆ ਹੋਊਗੀ ਹਾਂ ਜੀ ਤੁਹਾਨੂੰ ਚਾਂਸ ਮਿਲੇ ਫਿਲਮ ਆ ਦੁਕਾਨ ਤੇ ਦਿਖਾਵਾਂਗੇ ਹਾਂ ਜੀ ਜਰੂਰ ਜੀ ਜੇ ਮੈਨੂੰ ਪਰ ਅਜੇ ਤੱਕ ਕੋਈ ਚਾਂਸ ਮਿਲਿਆ ਨਹੀਂ ਹੈਗਾ ਜਦੋਂ ਆਉਣਗੇ ਤਾਂ ਅਸੀਂ ਜਰੂਰ ਜਾਵਾਂਗੇ ਦੁਕਾਨੇ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਇਹ ਫਿਊਚਰ ਤੁਸੀਂ ਦੁਕਾਨੇ ਕੱਢੋਗੇ ਹਾਂ ਜੀ ਮੇਰਾ ਗਾਣਾ ਲਿਖਿਆ ਹੋਇਆ ਹੈ ਜੀ ਡਿਊਟੀ ਲਿਖਿਆ ਹੋਇਆ ਗਾਣਾ ਤੇ ਉਹ ਵੀ ਅਸੀਂ ਗਾਣਾ ਰਿਲੀਜ਼ ਕਰ ਰਹੇ ਹਾਂ ਜੀ ਕਦ ਤੱਕ ਉਮੀਦ ਹੈ ਗਾਣਾ ਆ ਜਾਣਾ ਇਹ 2 ਮਹੀਨੇ ਦੇ ਵਿੱਚ ਜੀ ਗਾਣਾ ਰਿਲੀਜ਼ ਕਰ ਦਾਂਗੇ ਜੀ ਅਸੀਂ ਤੁਸੀਂ ਜਿਹੜਾ ਕਾਣਕ ਕੀਤਾ ਆਇਆ ਵਾ ਇਹਦੇ ਥੋੜੇ ਜਿਹੀ ਬੋਲ ਸੁਣਾਉਂਗੇ ਹਾਂਜੀ ਜ਼ਰੂਰ ਜੀ ਪਾਵੇਂ ਨਾ ਦੋ ਨਾਲੀ ਰੱਖ ਸੌਂਈਦਾ ਸਾਡੇ ਹੁੰਦੇ ਹਥਿਆਰਾਂ ਨਾਲ ਸਵੇਰੇ ਆ ਪਾਵੇਂ ਨਾ ਦੋ ਨਾਲੀ ਰੱਖ ਸੌਂਈਦਾ ਸਾਡੇ ਹੁੰਦੇ ਹਥਿਆਰਾਂ ਨਾਲ ਸਵੇਰੇ ਆ ਓ ਮੇਰਿਆ ਓ ਮੇਰਿਆ ਓ ਮੇਰਿਆ ਨਹੀਂ ਤੂੰ ਸੁਣਦੀਆਂ ਕਾਂਢ ਜਿਹੜੇ ਜਿਹੜਿਆ ਜੇ ਮੈਂ ਤੁਸੀ ਸੁਣਾਇਆ ਗਾਣਾ ਆਵਾਜ਼ ਬੜੀ ਸੁਰੀਲੀ ਰੋਡੀ ਹਾਂਜੀ ਪਰ ਜੇ ਹੁਣ ਤੁਹਾਡਾ ਸਟੇਜ ਸ਼ੋਅ ਦੇ ਆਫਰ ਆਉਂਦੇ ਆ ਉਹ ਕਿਸ ਤਰ੍ਹਾਂ ਲਵਾਂਗੇ ਜੀ ਕਰੋਂਗੇ ਸਟੇਜ ਤੇ ਹਾਂਜੀ ਸਟੇਜ ਸ਼ੋਅ ਦੀ ਮੈਨੂੰ ਆਫਰ ਤਾਂ ਆਈਆਂ ਸੀਗੀਆਂ ਪਰ ਹਜੇ ਮੈਂ ਆਪਣੇ ਆਪ ਨੂੰ ਪ੍ਰਿਪੇਅਰ ਕਰ ਰਹੀ ਹਾਂ ਇਹੋ ਚੀਜ਼ ਲਈ ਤਾਂ ਜਿੰਨਾ ਚਿਰ ਮੈਂ ਮਤਲਬ ਪੂਰਾ ਇੱਕ ਆਪਣੇ ਧਰਮ ਕੌਨਫੀਡੈਂਸ ਨਹੀਂ ਆਉਂਦਾ ਮੈਨੂੰ ਉਹਨਾਂ ਚਿਰ ਮੈਂ ਸਟੇਜ ਸ਼ੋਅ ਨਹੀਂ ਕਰੂੰਗਾ ਪਰ ਇਨ ਫਿਊਚਰ ਮੈਂ ਜ਼ਰੂਰ ਸ਼ੁਰੂ ਕਰ ਰਹੀ ਹਾਂ ਇਹ ਸਟੇਜ ਸ਼ੋਅ ਲਾਉਣੇ ਜਿਵੇਂ ਮੇਲਿਆਂ ਵਿੱਚ ਗਾਉਂਦੇ ਨੇ ਮੁੰਡੇ ਜਾਂ ਕੇ ਜਾਂ ਫਿਰ ਵਿਹਾਰ ਵਿੱਚ ਗਾਣਾ ਤੁਸੀਂ ਕਿੱਧਰ ਜ਼ਿਆਦਾ ਪਸੰਦ ਕਰੋ ਦੋਵੇਂ 스테ਸ਼ਨ ਲਾਵਾਂਗੇ ਤੇ ਕੀ ਕਹਿਣਾ ਚਾਹੀਦਾ ਸਰੋਤਿਆਂ ਨੂੰ ਆਪਣੰਦੇ ਤੁਹਾਡੀ ਉਹਨਾਂ ਦਾ ਅਸਟੰਡਰੀ ਵਾਇਸ ਨੂੰ ਸੁਣ ਰਹੇ ਨੇ ਹਾਂਜੀ ਸਾਰਿਆਂ ਨੂੰ ਇਹ ਇਹੀ ਆਈ ਕਿ ਸਪੋਰਟ ਕਰੋ ਨਹੀਂ ਤੁਸੀਂ ਬੜਾ ਪਿਆਰ ਦੇ ਰਹੇ ਹੋ ਗਾਣੇ ਗਾਣੇ ਨੂੰ ਤੇ ਇਹ ਦੇਖ ਕੇ ਮੈਨੂੰ ਬੜੀ ਖੁਸ਼ੀ ਮਿਲ ਰਹੀ ਆ ਤੇ ਮੈਨੂੰ ਮੋਟੀਵੇਸ਼ਨ ਵੀ ਹੋ ਰਿਹਾ ਕਿ ਜਦੋਂ ਕੋਈ ਲੋਕ ਪਸੰਦ ਕਰਦੇ ਨੇ ਗਾਣਾ ਤਾਂ ਜਿਨ੍ਹਾਂ ਦੀ ਪੂਰੀ ਟੀਮ ਦੀ ਮਿਹਨਤ ਹੁੰਦੀ ਆ ਤੇ ਸਿੰਗਰ ਹੁੰਦਾ ਨੂੰ ਬੜੀ ਮੋਟੀਵੇਸ਼ਨ ਮਿਲਦੀ ਆ ਤਾਂ ਕਰਕੇ ਅਸੀਂ ਕੱਲ ਨੂੰ ਵਧੀਆ ਵਧੀਆ ਚੀਜ਼ਾਂ ਤੁਹਾਡੇ ਮੂਰੇ ਲੈ ਕੇ ਆਵਾਂਗੇ ਥੈਂਕ ਯੂ ਤੋ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰਦੋ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ